ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Australia ਦੇ ਫੈਬਰੂਅਰੀ ਇਨਟੇਕ ਦੇ ਵਿੱਚ ਕਿਸ ਤਰ੍ਹਾਂ ਦੇ Profiles ਨੂੰ visa ਮਿਲਣ ਦੀ ਉਮੀਦ ਹੈ ਔਰ ਕਿੰਨੇ ਕੁ ਫੰਡ ਤੁਹਾਡੇ ਕੋਲੇ ਹੋਣੇ ਚਾਹੀਦੇ ਨੇ, ਨਵੇਂ ਪੁਰਾਣੇ ਫੰਡਾਂ ਨੂੰ ਲੈ ਕੇ ਪੂਰੀ ਕਲੈਰਿਟੀ ਔਰ GTE clearance ਨੂੰ ਲੈ ਕੇ ਪੂਰੀ ਕਲੈਰਿਟੀ ਵੀਨਾ ਮੈਮ ਸਾਡੇ ਨਾਲ ਇਸ ਸ਼ੋਅ ਦੇ ਵਿੱਚ ਦੇਣਗੇ। ਵੀਨਾ ਮੈਮ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਨਾ ਮੈਮ। ਫੰਡਸ ਨੂੰ ਲੈ ਕੇ ਤਾਂ ਗੱਲ ਆਪਾਂ ਲਗਾਤਾਰ ਕਰ ਰਹੇ ਹਾਂ, ਪਰ ਕਿਹੜੇ ਪ੍ਰੋਫਾਈਲ ਨੂੰ ਫਰਵਰੀ ਇਨਟੇਕ, ਜਨਵਰੀ ਇਨਟੇਕ 'ਚ ਵੀਜ਼ੇ ਮਿਲਣ ਦੀ ਉਮੀਦ ਹੈ ਤੇ ਫੰਡ ਕਿੰਨੇ ਕੁ ਚਾਹੀਦੇ?
ਨੂੰ। ਡੱਲਾ ਸਾਹਿਬ, ਇੰਡੀਆ AL2 ਵਿੱਚ ਆ ਗਿਆ, ਅਸੈਸਮੈਂਟ ਲੈਵਲ 2। ਇਹਦਾ ਮਤਲਬ ਕੀ ਹੈ ਕਿ ਕਾਫੀ ਈਜ਼ੀ ਹੋ ਗਈਆਂ ਚੀਜ਼ਾਂ। ਜਦ ਤੱਕ AL2 ਚ ਇੰਡੀਆ ਰਹੇਗਾ, ਜੇ ਏਜੰਟ ਖਰਾਬ ਨਹੀਂ ਕਰਨਗੇ, ਮੀਨ ਸਿਸਟਮ ਨੂੰ ਅਬਿਊਜ਼ ਨਹੀਂ ਕਰਨਗੇ, ਤੇ visa ਜ਼ਿਆਦਾ ਮਿਲਣਗੇ ਸਟੂਡੈਂਟਸ ਨੂੰ। ਹੁਣ ਜਿਹੜਾ ਫੰਡਾਂ ਨੂੰ ਲੈ ਕੇ ਹੈ ਕਿ ਜੇ ਕਹੀਏ ਯੂਨੀਵਰਸਿਟੀਆਂ ਦੀ ਗੱਲ ਕਰੀਏ, ਜਿਹੜੀ ਇੱਕ ਚੰਗੀ university ਹੈ, ਉਹ ਫੰਡ ਉਹਨਾਂ ਨੇ ਕੁਝ ਵੀ ਚੇਂਜ ਨਹੀਂ ਕੀਤਾ। ਉਹ ਫੰਡ ਵੀ ਉੱਦਾਂ ਹੀ ਮੰਗਦੀ ਹੈ, ਇਨਕਮ ਵੀ ਉੱਦਾਂ ਹੀ ਮੰਗਦੀ ਹੈ। ਹਾਂ, ਥੋੜ੍ਹੇ ਜਿੱਦਾਂ ਕਹਿੰਦੇ ਕਿ ਲੀਨੀਐਂਟ ਹੋ ਗਏ ਹੈ ਕਿ ਜਦ ਪਹਿਲੇ ਬੜੇ ਸਟ੍ਰਿਕਟਲੀ ਚੈੱਕ ਕਰਦੇ ਸੀਗੇ, ਹੁਣ ਥੋੜ੍ਹਾ ਜਿਹਾ ਸਮਝੋ ਬੱਚੇ ਦਾ 2.5 ਮਹੀਨੇ ਪੁਰਾਣਾ ਹੈ, 3 ਨਹੀਂ ਵੀ ਹੈ ਤੇ ਐਕਸੈਪਟ ਹੋ ਜਾਏਗਾ। ਇੱਦਾਂ ਥੋੜ੍ਹੀ ਥੋੜ੍ਹੀ ਚੇਂਜਿਸ ਹੋ ਗਈਆਂ ਔਰ ਬਹੁਤ ਸਾਰੀ ਚੀਜ਼ਾਂ 'ਚ ਇੱਦਾਂ ਛੋਟੀ ਛੋਟੀ ਚੇਂਜਿਸ ਹੋ ਗਈਆਂ, ਤੇ ਉਸ ਕਰਕੇ ਹੁਣ ਜਿਹੜਾ ਫਰਵਰੀ ਇਨਟੇਕ ਵਾਸਤੇ ਬੱਚਾ ਬਹੁਤ visa ਮਿਲਣ ਦੀ ਉਮੀਦ ਹੈ। ਪ੍ਰੋਫਾਈਲ ਕਿੱਦਾਂ ਦੇ ਹੋਣੇ ਚਾਹੀਦੇ, ਇਹ ਸਭ ਤੋਂ ਬੜਾ ਮੈਟਰ ਕਰਦਾ। ਇਹ ਤੇ ਹੈ ਨਹੀਂ ਕਿ 1000 ਫਾਈਲਾਂ ਪੈਣਗੀਆਂ ਤੇ 1000 ਦੇ 1000 ਨੂੰ visa ਮਿਲਣਗੇ। ਹੁਣ ਤੁਸੀਂ ਦੇਖੋ, ਜੇ ਟਾਰਗੇਟ ਹੀ ਉਹਨਾਂ ਦਾ ਆਲ ਓਵਰ ਵਰਲਡ ਜਿਹੜਾ 5000 ਇੰਨੇ ਬੱਚਿਆਂ ਨੂੰ visa ਦੇਣਾ, ਸੌਰੀ, 5 ਲੱਖ ਬੱਚਿਆਂ ਨੂੰ visa ਦੇਣਾ, ਤੇ ਉਹ ਵੀ ਉਸੇ ਹਿਸਾਬ ਨਾਲ ਹਰ ਕੰਟਰੀ ਦਾ ਉਹਨਾਂ ਦਾ ਇੱਕ ਪੂਲ ਬਣਿਆ ਹੁੰਦਾ, ਇਸ ਕੰਟਰੀ ਨੂੰ ਇੰਨਾ ਦੇਣਾ। ਮੰਨ ਲਓ ਇੰਡੀਆ ਦਾ ਆਪਾਂ ਕਹਿੰਦੇ ਹਾਂ ਕਿ ਇੱਕ ਉਹਨਾਂ ਨੇ 70,000 ਬੱਚਾ ਲੈਣਾ, ਹੁਣ ਉਹ ਫਾਈਲਾਂ 'ਚ ਆ ਗਈਆਂ 2 ਲੱਖ ਤੇ visa ਤੇ ਉਹਨਾਂ ਨੇ 70,000 ਨੂੰ ਹੀ ਦੇਣਾ। ਹੁਣ ਇਹ ਤੇ ਹੈ ਨਹੀਂ ਕਿ ਉਹ ਚੱਕ ਕੇ ਸਾਰਿਆਂ ਨੂੰ ਹੀ visa ਦੇ ਦੇਣਗੇ, ਤੇ ਉਹਦੇ ਵਿੱਚ ਫੇਰ ਪ੍ਰੋਫਾਈਲਿੰਗ ਕੰਮ ਆਏਗੀ। ਜਿਹਦੇ ਬੈਂਡਸ ਠੀਕ ਹੈ, ਜਿਹਦਾ ਮਤਲਬ university ਅੱਛੀ ਹੈ, ਕੋਰਸ ਵਧੀਆ ਹੈ ਔਰ ਜਿਹਦਾ ਸਾਰਾ ਇਨਕਮ ਉਨਕਮ, ਚਲੋ ਮੈਂ ਕਹਿੰਦੀ ਹਾਂ ਅੰਬੈਸੀ ਨੂੰ ਇਨਕਮ ਤੋਂ ਮਤਲਬ ਨਹੀਂ, ਕਿਉਂਕਿ AL2 ਚ ਹੈ, ਅੰਬੈਸੀ ਨੂੰ ਉਹ ਬਾਅਦ ਚ ਦੇਖਣਾ, ਪਹਿਲੇ ਬੱਚੇ ਦਾ ਪ੍ਰੋਫਾਈਲ ਦੇਖਣਾ, ਕਿਉਂਕਿ ਉਹ ਤੇ ਡਾਕੂਮੈਂਟ ਜਾਣਾ ਹੀ ਜਾਣੇ ਆ। ਬੱਚੇ ਦੇ ਜਿਹੜੇ ਅਕੈਡਮਿਕ ਡਾਕੂਮੈਂਟ ਔਰ COE। COE ਕੀ ਹੈ? ਕਨਫਰਮੇਸ਼ਨ ਆਫ ਐਨਰੋਲਮੈਂਟ। ਉਸ ਤੋਂ ਸਾਰਾ ਰਿਕਾਰਡ ਆ ਜਾਂਦਾ ਕਿ ਬੱਚਾ ਕਿਹੜੇ college university 'ਚ ਪੜ੍ਹ ਰਿਹਾ, ਉਹਦਾ ਕੀ ਲੈਵਲ ਹੈ। ਹੁਣ ਜਿਹੜਾ ਬੱਚਾ ਜਾ ਰਿਹਾ ਹੈ Australia ਫਰਵਰੀ ਇਨਟੇਕ ਵਾਸਤੇ, ਉਹਨੂੰ ਬਹੁਤ ਇਹ ਹੈ ਕਿ ਓਪਰਚੁਨਿਟੀ ਮਿਲ ਰਹੀ ਹੈ, ਲੇਕਿਨ ਨਾਲ ਦੀ ਨਾਲ ਉਹਨੇ ਇਹ ਧਿਆਨ ਰੱਖਣਾ ਹੈ ਕਿ ਉਹਨੇ ਜਿਹੜੇ ਆਪਣੇ ਫੰਡਸ ਜਿਹੜੇ, ਚਾਹੇ ਲੋਨ ਲੈ ਲਓ, ਚਾਹੇ ਦਾਦਾ ਦਾਦੀ, ਨਾਨਾ ਨਾਨੀ ਦਿਖਾ ਦੇਣ, ਕੁਝ ਪੇਰੈਂਟਸ ਦਿਖਾ ਦੇਣ, ਇੱਦਾਂ ਮਿਲ ਕੇ ਜਿਹੜਾ ਹੈ ਉਹ ਆਪਣੇ ਫੰਡਸ ਦਿਖਾ ਸਕਦੇ ਆ।
ਅਕੈਡਮਿਕ ਪ੍ਰੋਫਾਈਲ ਪਲੱਸ 2 ਵਾਲੇ ਬੱਚੇ ਦਾ 6 band, 60 to 65% depend on board। ਜ਼ਿਆਦਾਤਰ ਯੂਨੀਵਰਸਿਟੀਆਂ 65% ਮੰਗਦੀਆਂ, college 60% ਚ ਲੈ ਲੈਂਦੇ ਆ। D2D ਚ 55% ਚੱਲ ਜਾਂਦਾ, D2D ਚ ਤੇ 5.5 ਬੈਂਡ ਵੀ ਚੱਲ ਜਾਂਦੇ ਆ ਡਿਪਲੋਮਾ ਟੂ ਡਿਗਰੀ। ਉਹ ਸਭ ਤੋਂ ਈਜ਼ੀ ਹੁੰਦਾ। ਜਦ ਬੱਚੇ ਦਾ ਕਿਧਰੇ ਵੀ ਨਹੀਂ ਹੋ ਰਿਹਾ ਹੁੰਦਾ ਤੇ ਉਹਨੂੰ ਡਿਪਲੋਮਾ ਟੂ ਡਿਗਰੀ ਪਾ ਦਿੰਦੇ ਆ, 5.5 ਬੈਂਡ 55% ਦੇ ਨਾਲ ਇਹ ਬੱਚਾ ਫਿਰ ਕੁਆਲੀਫਾਈ ਕਰ ਜਾਂਦਾ ਹੈ। ਨਾਲ ਪੇਰੈਂਟਸ ਦੀ ਇਨਕਮ ਵੀ ਦੇਖਣਗੇ ਨਾਲ, ਜੇ ਉਹਨਾਂ ਦੀ ਘੱਟ ਹੈ, ਕੋਈ ਹੋਰ ਨਾਲ ਤੁਸੀਂ ਆਪਣੇ ਰਲਾ ਸਕਦੇ ਹੋ ਬਲੱਡ ਰਿਲੇਸ਼ਨ 'ਚ ਇੱਕ ਬੰਦਾ ਓਨਲੀ, ਐਂਡ 50-60% ਤੁਹਾਡੀ ਇਨਕਮ ਹੋਏ ਜਾਂ ਸੇਵਿੰਗਸ ਹੋਣ, ਈਵਨ 60-70% ਵੀ ਮੰਗਦੇ, ਡਿਪੈਂਡ ਔਨ the university. Har university ਦਾ ਅਲੱਗ ਕ੍ਰਾਈਟੇਰੀਆ ਹੈ, ਇੱਥੇ ਕੋਈ ਥੰਬ ਰੂਲ ਨਹੀਂ ਆ। ਤੁਸੀਂ ਉਹ ਸਭ ਤੋਂ ਬਿਹਤਰ ਤਰੀਕਾ ਹੁੰਦਾ ਹੈ ਨਾਲ ਬੰਦਾ ਲੋਨ ਚੱਕ ਲੇ, ਕਿਉਂਕਿ ਅੱਜ ਕੱਲ੍ਹ ਇੰਨੇ ਬੈਂਕ ਇੰਨੇ ਲੋਨ ਦੇ ਰਹੇ ਆ ਔਰ ਕਾਫੀ ਘੱਟ ਇੰਟਰਸਟ ਤੇ ਦੇ ਰਹੇ ਆ। ਹਾਂ, ਕਈ ਵਾਰੀ university ਵੱਡੀ ਹੋਏ ਤੇ ਉਹ ਮਾਰਟਗੇਜ ਦੇ ਪੇਪਰ ਵੀ ਮੰਗਦੀ ਹੈ ਕਿਉਂਕਿ ਕਾਫੀ ਸਾਰੇ ਬੈਂਕ ਜਿਹੜੇ ਅਨਸਿਕਿਉਰਡ ਲੋਨ ਦਿੰਦੇ ਆ ਤੇ ਕਈ ਯੂਨੀਵਰਸਿਟੀਆਂ ਕਹਿੰਦੀਆਂ ਨਹੀਂ, ਸਿਕਿਉਰਡ ਲੋਨ ਲੈ ਆਓ। ਵੈਸੇ ਜ਼ਿਆਦਾਤਰ ਯੂਨੀਵਰਸਿਟੀਆਂ ਐਕਸੈਪਟ ਕਰ ਲੈਂਦੀਆਂ। ਤੇ ਫੰਡਿੰਗ ਵੱਲੋਂ ਮੇਰੇ ਖਿਆਲ ਕੋਈ ਬੱਚੇ ਨੂੰ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਮੈਂ ਕਾਫੀ ਡਿਟੇਲ 'ਚ ਹਰ ਬੱਚੇ ਨੂੰ ਸਮਝਾਉਂਦੀ ਹਾਂ। ਔਰ ਗੈਪ ਜਿਹੜਾ ਹੁਣ 25 ਪਾਸ ਆਊਟ ਬੱਚੇ ਹੀ ਜਾ ਰਹੇ ਆ ਫਰਵਰੀ ਜਾਂ ਜੁਲਾਈ ਵਾਸਤੇ, ਤੇ ਕੋਸ਼ਿਸ਼ ਕਰੋ ਹਰ ਬੱਚਾ ਆਪਣਾ ਫਰਵਰੀ ਵਾਸਤੇ ਫਾਈਲ ਲਗਾ ਦੇ। ਜਿਹੜੇ ਬੱਚੇ ਪਿਛਲੇ ਸਾਲ ਡਰ ਗਏ ਸੀਗੇ, ਗ੍ਰੈਜੂਏਸ਼ਨ ਫਸਟ ਈਅਰ 'ਚ ਐਡਮਿਸ਼ਨ ਲੈ ਲਈ, ਈਵਨ ਉਹ ਵੀ ਹੁਣ ਲਗਾ ਸਕਦੇ ਆ, ਕਿਉਂਕਿ ਉਹਨਾਂ ਦੇ ਕੋਲ ਪ੍ਰੂਫ ਹੈ ਉਹ ਗ੍ਰੈਜੂਏਸ਼ਨ ਫਸਟ ਈਅਰ ਕਰ ਰਹੇ ਆ। ਹਾਂ, ਜੇ 24 ਦੇ ਬਾਅਦ ਬਿਲਕੁਲ ਫ੍ਰੀ ਬੈਠਾ, ਉਹ ਬੱਚਾ ਨਹੀਂ ਲਗਾ ਸਕਦਾ, ਬਟ ਜਿਹੜਾ ਪੜ੍ਹ ਰਿਹਾ ਹੈ ਔਰ ਉਹ ਕਹਿ ਸਕਦਾ ਕਿ because of uncertainty ਮੈਂ ਉਸ ਟਾਈਮ ਰੁਕ ਗਿਆ ਸੀਗਾ, ਪੜ੍ਹਾਈ ਕੰਟੀਨਿਊ ਕੀਤੀ, ਲੇਕਿਨ ਹੁਣ ਮੈਂ ਆਪਣਾ ਪਲਾਨ ਚੇਂਜ ਕਰ ਲਿਆ, ਤੇ ਉਹਦੇ ਨਾਲ ਉਹਦੀ ਜਿਹੜੀ visa ਦੀ ਸੰਭਾਵਨਾ ਵੱਧ ਜਾਣਗੀਆਂ। ਔਰ ਇਹ ਪੱਕਾ ਹੈ ਕਿ ਜਦ AL2 ਚ ਇੰਡੀਆ ਆਇਆ ਤੇ visa ਤੇ ਜ਼ਿਆਦਾ ਦੇਣੇ ਹੀ ਦੇਣੇ ਆ ਇਹਨਾਂ ਨੇ।
ਬਿਲਕੁਲ ਠੀਕ ਹੈ ਜੀ। ਸੋ ਸਾਰੇ ਵਿਦਿਆਰਥੀ ਇਹਨਾਂ ਸਾਰੀਆਂ ਗੱਲਾਂ ਦਾ ਖਿਆਲ ਰੱਖਣ। ਫੈਬਰੂਅਰੀ ਇਨਟੇਕ ਲਈ ਅਪਲਾਈ ਕਰਨ ਦਾ ਸਹੀ ਟਾਈਮ ਕਿਹੜਾ ਹੈ, ਵੀਨਾ?
ਦੇਖੋ ਜੀ, 3 ਮਹੀਨੇ ਪਹਿਲੇ ਕਰਨਾ ਚਾਹੀਦਾ ਕਦੀ ਵੀ, ਬਲਕਿ ਅੰਬੈਸੀ ਕਹਿੰਦੀ 3 ਮਹੀਨੇ ਪਹਿਲੇ ਫਾਈਲ ਪਾਓ। ਨਹੀਂ ਵੀ ਪਾ ਸਕਦੇ, ਹੁਣ ਤੁਹਾਡੇ ਕੋਲ November, ਦਸੰਬਰ, ਜਨਵਰੀ, ਖਾਲੀ 3 ਮਹੀਨੇ ਬਚੇ ਆ। ਜੇ ਹਜੇ ਵੀ ਨਹੀਂ ਪਾਈ, ਫਿਰ ਤੁਸੀਂ ਲੇਟ ਹੋ, ਕਿਉਂਕਿ ਜਦ COE ਆ ਗਈ, 2 ਮਹੀਨੇ ਪਹਿਲੇ COE ਤੁਹਾਡੇ ਹੱਥ 'ਚ ਹੋਣੀ ਚਾਹੀਦੀ ਹੈ ਔਰ ਫਾਈਲ ਅੰਬੈਸੀ 'ਚ ਪਾਉਣੀ ਚਾਹੀਦੀ ਹੈ। 5 ਤੋਂ 8 ਹਫ਼ਤੇ ਦਾ ਟਾਈਮ ਦਿੰਦੀ ਹੈ ਅੰਬੈਸੀ visa ਦੇ ਵਾਸਤੇ, ਔਰ ਜ਼ਰੂਰੀ ਨਹੀਂ 5 ਤੋਂ 8 ਹਫ਼ਤੇ 'ਚ ਆ ਜਾਏ, ਹੋ ਸਕਦਾ 2 ਹਫ਼ਤੇ 'ਚ ਦੇ ਦੇਣ, ਹੋ ਸਕਦਾ 10 ਵੀਕਸ ਵੀ ਲਾ ਦੇਣ, ਕਿਉਂਕਿ ਉਹਨਾਂ ਦੇ ਕੋਲ ਕਿੰਨਾ ਪ੍ਰੈਸ਼ਰ ਹੈ, ਕਿੰਨੇ ਸਟੂਡੈਂਟ ਦੀ ਫਾਈਲ ਲੱਗੀ, ਆਫੀਸਰ ਕਿੰਨੇ ਆ। ਹੁਣ ਅੱਗੇ ਆਉਣ ਵਾਲੇ ਟਾਈਮ 'ਚ ਜਿਹੜਾ ਹੈ ਕ੍ਰਿਸਮਸ ਤੇ ਨਿਊ ਈਅਰ ਦੀ ਹੌਲੀਡੇਜ਼ ਆਉਣਗੀਆਂ, ਉਸ ਟਾਈਮ 20 ਤੋਂ 25 ਦਿਨ ਸਿਸਟਮ ਪੂਰਾ ਜੈਮ ਪੈਕਡ ਹੋ ਜਾਂਦਾ ਹੈ। ਮੀਨਸ ਉਸ ਟਾਈਮ ਬਿਲਕੁਲ ਸਿਸਟਮ ਇੱਦਾਂ ਦਾ ਹੋ ਜਾਂਦਾ ਹੈ ਕਿ ਜਿਹਨੂੰ ਕਹਿੰਦੇ ਹੈਂਡੀਕੈਪਡ ਹੋ ਜਾਂਦਾ ਹੈ, ਬਹੁਤ ਮੁਸ਼ਕਲ ਹੁੰਦਾ ਕੰਮ ਕਰਨਾ। ਤੇ ਇਹ ਸਭ ਤੋਂ ਜ਼ਿਆਦਾ ਸਹੀ ਟਾਈਮ ਹੈ। ਉਹਦੇ ਬਾਅਦ ਤੇ ਤੁਹਾਨੂੰ ਜਿਹੜਾ ਜਿੰਨਾ ਲੇਟ ਕਰੋਗੇ, ਉਨਾ ਹੀ ਜਿਹੜਾ ਤੁਹਾਨੂੰ visa ਦੇ ਰਿਜ਼ਲਟ ਲੈਣੇ ਮੁਸ਼ਕਲ ਹੁੰਦੇ ਆ। ਬਾਕੀ ਜਦ ਕਦੇ ਵੀ ਹੁੰਦਾ ਨਾ, ਜਦ ਇਹਨਾਂ ਦੇ ਟਾਰਗੇਟ ਹੁੰਦੇ ਇੰਨੇ ਵੀਜ਼ੇ ਦੇਣੇ ਆ, ਤੇ ਉਹ ਜਿੰਨੇ ਬੱਚਿਆਂ ਨੂੰ ਸ਼ੁਰੂ 'ਚ ਮਿਲ ਗਏ ਮਿਲ ਗਏ, ਬਾਅਦ 'ਚ ਤਾਂ ਫਿਰ rejection ਹੀ ਬਚਦੀਆਂ ਫਿਰ।
ਜੀ, ਚਲੋ, thank you so much. So screen ਤੇ ਨੰਬਰ ਹੈ, ਸਾਰੇ ਵਿਦਿਆਰਥੀ ਖਿਆਲ ਰੱਖਣ, ਤੁਸੀਂ ਸਾਰੇ ਵੀਨਾ ਮੈਮ ਦੇ ਨਾਲ ਇਸ ਨੰਬਰ ਤੇ ਗੱਲ ਕਰ ਸਕਦੇ ਹੋ ਔਰ ਆਪਣੀਆਂ ਫਾਈਲਾਂ ਲੌਜ ਕਰ ਸਕਦੇ ਹੋ। Thank you so much.
Thank.